ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਜੀ ਅੱਜ ਸਾਡੇ ਬੱਚੇ ਕਹਿੰਦੇ ਆ ਵੀ ਬਰਗਰ ਖਾਣੇ ਆ। ਪਹਿਲਾਂ ਤਾਂ ਇਦਾਂ ਹੁੰਦਾ ਸੀ ਵੀ ਕਦੇ ਵੱਡਾ ਲੇਟ ਆਉਂਦਾ ਸੀ, ਕਦੇ ਛੋਟਾ ਲੇਟ ਆਉਂਦਾ ਸੀ, ਤੇ ਫਿਰ ਤਾਂ ਕਰਕੇ ਕਦੇ ਇਦਾਂ ਦੀ ਚੀਜ਼ ਜਿਹੜੀ ਬਣਦੀ ਨਹੀਂ ਆ। ਤੇ ਅੱਜ ਵੱਡੇ ਨੇ ਕੀਤੀ ਛੁੱਟੀ ਤੇ ਛੋਟੇ ਨੇ ਵੀ ਆ ਜਾਣਾ ਦੁਪਹਿਰ ਨੂੰ, ਤੇ ਆਪਾਂ ਲੱਗੇ ਆ ਬਰਗਰ ਬਣਾਉਣ। ਮੈਂ ਪਹਿਲਾਂ ਤਾਂ ਕੋਈ ਦਿਮਾਗ 'ਚ ਨਹੀਂ ਆਈ ਵੀ video ਬਣਾਉਂਦੇ ਆ, ਫਿਰ ਮੈਂ ਕਿਹਾ ਕਿਉਂ ਨਾ ਆਪਾਂ ਵੀ video ਬਣਾ ਲੈਂਦੇ ਹਾਂ, ਜੇ ਤੇ ਸਹੀ ਤਰ੍ਹਾਂ ਬਣ ਗਿਆ ਤੇ video ਪਾ ਦੇਵਾਂਗੇ, ਜੇ ਨਾ ਬਣਿਆ ਤਾਂ ਫਿਰ ਆਪਾਂ video ਨਹੀਂ ਪਾਉਣੀ ਹੈਗੀ। ਇਹ ਦੇਖੋ, ਮੈਂ ਨਾ ਆਲੂ ਉਬਾਲ ਲਏ ਆ, ਆਲੂ ਉਬਾਲ ਕੇ ਮੈਸ਼ ਕਰ ਲਏ, ਮੈਨੂੰ ਚੇਤਾ ਭੁੱਲ ਗਿਆ ਸੀਗਾ, ਤੇ ਫਿਰ ਅਸੀਂ video ਦਾ ਵਿਚਾਰ ਤਾਂ ਸਾਡੇ ਦਿਮਾਗ 'ਚ ਬਾਅਦ 'ਚ ਹੀ ਆਇਆ। ਇਹ ਹੈਗੀ ਆ ਨਿਊਟਰੀ, ਭੇਂ ਕੇ ਆਪਾਂ ਇਹਨੂੰ ਜਿਹੜਾ ਆ ਕਰ ਲਿਆ, ਉਹ ਮਿਕਸਚਰ ਦੇ ਵਿੱਚ ਗ੍ਰਾਈਂਡ ਕਰ ਲਿਆ। ਤੇ ਫਿਰ ਹੁਣ ਇਹ ਮੈਂ ਆਲੂਆਂ ਦੇ ਵਿੱਚ ਪਾਉਣੀ, ਪਹਿਲਾਂ ਵੀ ਪਾ ਚੁੱਕੀ, ਜਿੰਨੀ ਹੁਣ ਉਹ ਪਾਊਗੀ ਤੇ ਉਹ ਮੈਂ ਇਹਦੇ ਵਿੱਚ ਪਾ ਲੂੰਗੀ, ਠੀਕ ਆ। ਤੇ ਇੱਧਰ ਇਹ ਅਸੀਂ ਆਪਣੀ ਸੌਸ ਬਣਾ ਕੇ ਦੇਖੀ ਆ, ਇਹਦੇ ਵਿੱਚ ਚੀਨੀ, ਜਿੰਨਾ ਕੁ ਚੀਨੀ ਦੇ ਵਿੱਚ ਪਾਣੀ ਪੈਂਦਾ ਉਨਾ ਕੁ ਪਾ ਲਿਆ ਸੀ। ਫਿਰ ਚਾਟ ਮਸਾਲਾ ਪਾਇਆ, ਕਸ਼ਮੀਰੀ ਲਾਲ ਮਿਰਚ ਪਾਈ ਤੇ ਲਾਲ ਮਿਰਚ ਪਾਈ, ਲੂਣ ਪਾਇਆ। ਤੇ ਇਹ ਸੌਸ ਜਿਹੜੀ ਹੈ, ਇਹਦੇ ਨਾਲ ਵਿੱਚ ਆਪਾਂ ਥੋੜ੍ਹੀ ਜਿਹੀ ਟਮੈਟੋ ਸੌਸ ਪਾਵਾਂਗੇ। ਤੇ ਇਹ ਇੱਕ ਆਪਾਂ ਨਵੇਂ ਤਰੀਕੇ ਦੀ ਜਿਹੜੀ ਸੌਸ ਆ ਤਿਆਰ ਕਰ ਲਈ ਆ। ਨਿਊਡਲ ਅਸੀਂ ਨਹੀਂ ਪਾਉਣੇ ਹੈਗੇ, ਬਸ ਟਿੱਕੀ ਬਰਗਰ ਵਿੱਚ ਥੋੜ੍ਹਾ ਸੈਲਡ ਪਾਵਾਂਗੇ ਤਾਂ ਆਪਾਂ ਬਰਗਰ ਜਿਹੜਾ ਬਣਾਵਾਂਗੇ। ਤਾਂ ਮੈਂ ਤੁਹਾਨੂੰ ਬਾਅਦ 'ਚ ਦੱਸਦੀ ਹਾਂ ਫਿਰ ਆਪਾਂ ਕੀ ਕਰਦੇ ਹਾਂ। ਆਹ ਮੈਂ ਜਿੰਨਾ ਵੀ ਹੋ ਸਕਿਆ ਨਾ ਇਹਦੇ ਵਿੱਚ ਇਹਨੂੰ ਪਾਉਂਦੀ ਹਾਂ, ਜਿੰਨਾ ਕੁ ਮੈਸ਼ ਹੋਊਗਾ ਕਰ ਲੈਂਦੇ ਆਪਾਂ। ਮੈਨੂੰ ਲੱਗਦਾ ਇੰਨਾ ਕੁ ਤਾਂ ਪੈ ਹੀ ਜਾਣਾ ਆ। ਤੇ ਮੈਂ ਹੱਥ ਨਾਲ ਹੀ ਕਰੂੰਗੀ, ਹੱਥ ਮੈਂ ਧੋ ਲਏ ਸੀ ਚੰਗੀ ਤਰ੍ਹਾਂ, ਇਹ ਨਾ ਕਿ ਉਹ ਕਿੱਦਾਂ ਲੱਗੀ ਹੋਈ ਹੈ ਕਰਨ। ਇਹ ਮੈਂ ਹੱਥਾਂ ਨਾਲ ਇਸ ਤਰ੍ਹਾਂ ਕਰ ਲਊਂਗੀ। ਜੇ ਸਾਰਾ ਪੈ ਗਿਆ ਤਾਂ ਸਾਰੇ ਨਿਊਟਰੀ ਮੈਂ ਜਿਹੜੀ ਆ ਪਾ ਦੇਣੀ ਸਾਰੀ, ਮੈਨੂੰ ਲੱਗਦਾ ਪੈ ਹੀ ਜਾਣੀ ਆ। ਇਹ ਦੇਖੋ, ਇੱਕ ਤਾਂ ਇਹ ਹੈਲਦੀ ਹੋ ਗਿਆ ਨਾ ਨਿਊਟਰੀ ਦੇ ਨਾਲ, ਆਪਾਂ ਬੱਚਿਆਂ ਨੂੰ ਜਿਹੜਾ ਹੈਲਦੀ ਖਾਣਾ ਹੀ ਦੇਣਾ ਆ ਵੀ ਚਲੋ, ਨਾਲੇ ਇੱਕ ਬੱਚਿਆਂ ਦੀ ਰੀਝ ਪੂਰੀ ਹੋ ਜਾਂਦੀ ਹੈ, ਇੱਕ ਥੋੜ੍ਹਾ ਹੈਲਦੀ ਹੋ ਜਾਂਦੇ ਆ ਨਿਊਟਰੀ ਦੇ ਨਾਲ, ਹਨਾ। ਚਲੋ ਇੰਨਾ ਤਾਂ ਹੈਗਾ ਨਾ ਵੀ ਆਪਾਂ ਘਰ ਚੀਜ਼ ਬਣਾ ਸਕਦੇ ਹਾਂ। ਲੋ, ਹਜੇ ਵੀ ਇਹ ਪੈ ਜਾਣਾ ਤਾਂ ਮੈਂ ਇਹਨੂੰ ਸਾਰੇ ਨੂੰ ਵਿੱਚ ਪਾ ਦਿੰਦੀ ਹਾਂ। ਚਲ ਕੋਈ ਨਾ, ਜੇ ਟਿੱਕੀਆਂ ਵੱਧ ਜਾਣਗੀਆਂ ਕੋਈ ਹੋਰ ਵੀ ਖਾ ਲਊਗਾ, ਜਿਹਦੇ ਕਰਮਾਂ 'ਚ ਹੋਊਗੀਆਂ ਖਾ ਲਊ ਅਗਲਾ, ਹਨਾ। ਤੇ ਲਓ ਜੀ, ਆਪਾਂ ਇਹ ਲਿਆ ਪਾ ਹੁਣ ਇਹਦੇ ਵਿੱਚ ਇਸ ਤਰ੍ਹਾਂ, ਬਾਕੀ ਤੁਹਾਨੂੰ ਬਾਅਦ 'ਚ ਦਿਖਾਉਂਦੇ ਆ। ਹਾਂਜੀ, ਮੈਂ ਨਾ ਇਹਦੇ ਵਿੱਚ ਆਹ ਚੀਜ਼ਾਂ ਪਾਉਣੀਆਂ ਤੁਹਾਨੂੰ ਦੱਸਣਾ ਭੁੱਲ ਗਈ ਸੀ ਵੀ ਮੈਂ ਇਹ ਵੀ ਚੀਜ਼ਾਂ ਪਾਉਣੀਆਂ ਆ। ਜਿੱਦਾਂ ਇਹਦੇ 'ਚ ਪਾਇਆ ਹੈਗਾ ਆਪਾਂ ਨਮਕ, ਮਿਰਚ, ਮਸਾਲਾ ਤੇ ਮੇਥੀ, ਇਹ ਦੇਖ ਲਓ ਇਸ ਤਰ੍ਹਾਂ। ਹੁਣ ਮੈਂ ਇਹਨੂੰ ਸਾਰੇ ਨੂੰ ਮੈਸ਼ ਕਰਕੇ ਤੇ ਚਲੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਨਾ ਬਣਾ ਲਈਆਂ ਹੈਗੀਆਂ ਟਿੱਕੀਆਂ।
ਤੇ ਇੱਧਰ ਮੈਂ ਤਵੇ ਤੇ ਪਹਿਲਾਂ ਤਾਂ ਲੱਗੀ ਸੀਗੀ ਇਹਦੇ ਵਿੱਚ ਬਣਾਉਣ, ਤੇ ਮੈਂ ਕਿਹਾ ਇਹਦੇ ਵਿੱਚ ਤੇਲ ਬਹੁਤ ਜ਼ਿਆਦਾ ਪੈ ਜਾਣਾ ਆ। ਫਿਰ ਮੈਂ ਤਵੇ ਤੇ, ਮੈਂ ਕਿਹਾ ਤਵੇ ਤੇ ਟਰਾਈ ਕਰਦੇ ਹਾਂ ਆਪਾਂ, ਤੇ ਤਵੇ ਤੇ ਸਹੀ ਲੱਗਦਾ ਮੈਨੂੰ, ਇਹ 'ਚ ਤੇਲ ਘੱਟ ਪੈਂਦਾ ਆ ਤੇ ਮੈਨੂੰ ਤੇਲ ਵਾਲੀਆਂ ਜਿਹੜੀਆਂ ਜ਼ਿਆਦਾ ਨਹੀਂ ਪਸੰਦ ਲੱਗਦੀਆਂ। ਇਹ ਦੇਖੋ, ਇਸ ਤਰ੍ਹਾਂ ਬਣੀ ਜਾਂਦੀਆਂ ਆ। ਅੱਗੇ ਤੁਹਾਨੂੰ ਪੂਰਾ ਬਰਗਰ ਬਣਾ ਕੇ ਨਾ ਫਿਰ ਦਿਖਾਉਂਗੀ ਹੁਣ। ਆ ਲਓ ਜੀ, ਇੱਥੇ ਆਪਾਂ ਬ੍ਰੈਡ ਗਰਮ ਕਰ ਲਈ ਆ, ਟਿੱਕੀ ਲਾਤੀ ਉੱਤੇ, ਆਹ ਵਾਲੀ ਸੌਸ ਬਣਾਈ ਸੀਗੀ ਆਪਾਂ ਮਲਾਈ ਦੀ, ਉੱਤੇ ਪਾਤਾ ਪਿਆਜ਼, ਹੁਣ ਪਾ ਦੇਵਾਂਗੇ ਟਮਾਟਰ।
ਠੀਕ ਹੈ।
ਟਮਾਟਰ, ਹੁਣ ਫੇਰ ਟਿੱਕੀ ਪਾਉਣੀ ਹੈ।
ਡਬਲ ਟਿੱਕੀ ਬਰਗਰ।
ਹਾਂ, ਡਬਲ ਟਿੱਕੀ ਬਰਗਰ ਬਣਦਾ। ਭਾਈ ਬਹੁਤ ਤੇਜ਼ ਆ। ਆਹ ਜਿਹੜੀ ਸੌਸ ਆ, ਇਹ ਮਿੱਠੀ ਆ, ਆਪਾਂ ਤੁਹਾਨੂੰ ਜਿਹੜੀ ਦਿਖਾਈ ਸੀਗੀ ਆਪ ਬਣਾਈ ਆ, ਇਹ ਉਹ ਆ। ਇਸ ਤੋਂ ਬਾਅਦ ਹੁਣ ਆਹ ਵਾਲੀ ਜਿਹੜੀ ਘਰ ਬਣਾਈ।
ਬਰਗਰ ਦਾ ਦੂਸਰਾ ਪਾਸਾ ਵੀ।
ਹਾਂ, ਆਹ ਦੂਸਰਾ ਪਾਸਾ। ਲਓ ਜੀ, ਬਰਗਰ ਹੋ ਗਿਆ ਤਿਆਰ। ਤੇ ਇੱਧਰ ਆਪਾਂ ਤਿਆਰ ਕਰਕੇ ਰੱਖੇ ਹੋਏ ਆ। ਅੱਜ ਸਾਡੇ ਆਉਣਾ ਹੈ ਕਿਸੇ ਨੇ, ਤਾਂ ਕਰਕੇ ਆਪਾਂ ਬਰਗਰ, ਉਹਨਾਂ ਨੇ ਕਿਹਾ ਵੀ ਬਰਗਰ ਖਾਣੇ, ਆਪਾਂ ਬਰਗਰ ਤਿਆਰ ਕਰ ਲਏ ਆ। ਤੇ ਹੁਣ ਦੇਖਾਂਗੇ ਜੀ ਖਾ ਕੇ ਕਿੱਦਾਂ ਦੇ ਬਣਦੇ ਆ। ਤੇ ਵੈਸੇ ਵੀ ਸਹੀ ਬਣੇ ਆ, ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤੇ ਸਾਡੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਮਿਲਾਂਗੇ ਆਪਾਂ ਅਗਲੀ video ਵਿੱਚ।